ਤੋਰ ਦੋ ਭਰਾ ਨੂੰ। ਲੋ ਭਰਾ, ਛਿਆਲੀ ਹਜ਼ਾਰ ਰੁਪਿਆ ਬਾਈ ਨੇ ਰੇਟ ਮੰਗਿਆ, ਠੀਕ ਹੈ ਨਾ। ਦੇਖ ਸਕਦੇ ਹੋ ਤੋਕੜ ਗੱਭਣ ਜਰਸੀ ਗਾਂ ਹੈ, ਠੀਕ ਹੈ ਨਾ। ਲਓ ਜੀ।
ਬਾਕੀ ਚਾਰ ਮਹੀਨੇ ਦੀ ਗੱਭਣਾ, ਦੋ ਢਾਈ ਮਹੀਨੇ ਦੁੱਧ ਹੋਰ ਪਿਆ ਜੂਗੀ।
ਹਾਂਜੀ, ਠੀਕ ਆ। ਸੂਆ ਬਾਈ ਕਿਵੇਂ ਅੱਜ?
ਸੂਆ ਪਹਿਲਾ ਬਾਈ ਜੀ, ਦੂਜੇ ਵਾਸਤੇ ਗੱਭਣ ਹੈਗੀ।
ਲੋ ਭਰਾ, ਦੂਜੇ ਵਾਸਤੇ ਬਾਈ ਕਹਿੰਦਾ ਗੱਭਣ। ਲੋ ਭਰਾ, ਗੱਲ ਚੈੱਕ ਕਰ ਸਕਦੇ ਬਾਈ ਕਹਿੰਦਾ ਦੋ ਡੰਗ ਚੋ, ਤਿੰਨ ਡੰਗ ਚੋ, ਠੀਕ ਹੈ ਨਾ। ਲੋ ਜੀ, ਕੱਦ ਵੱਟ ਮੋੜ ਲਓ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਈਆ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਦੋ ਗਾਵਾਂ ਵਿਕਾਊ ਆ ਜੀ, ਇੱਕ ਜਰਸੀ ਤੋਕੜ ਗੱਭਣ ਤੇ ਦੂਜੀ ਦੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਲਿਖਾਂਗੇ ਆਪਾਂ ਟਾਈਟਲ ਵਿੱਚ, ਠੀਕ ਹੈ ਜੀ। ਜਾਣਕਾਰੀ ਲਈ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਗੁਰਦੀਪ ਸਿੰਘ ਹੈ ਜੀ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ।
ਹਾਂਜੀ, ਠੀਕ ਆ, ਠੀਕ ਆ।
ਹਾਂਜੀ,
ਹਾਂਜੀ, ਆਪਣੀ ਜਰਸੀ ਗਾਂ ਦੀ ਜਾਣਕਾਰੀ ਦਿਓ ਜੀ।
ਜਰਸੀ ਬਾਈ ਜੀ, ਇਹ ਚਾਰ ਮਹੀਨਿਆਂ ਦੀ ਗੱਭਣ ਹੈਗੀ, ਸੱਤ ਕਿਲੋ ਦੁੱਧ ਹੈਗਾ ਇਹਦੇ ਥੱਲੇ।
ਹਾਂਜੀ, ਠੀਕ ਆ।
ਤੇ ਬਾਕੀ ਹਾਂ, ਆਪਣੀ ਚੈੱਕ ਕਰਾਈ ਹੋਈ ਆ, ਆਪਾਂ ਤਿੰਨ ਮਹੀਨੇ ਸੱਤ ਦਿਨਾਂ ਦੀ ਚੈੱਕ ਕਰਾ ਕੇ ਲਿਆਂਦੀ ਸੀ।
ਚਾਰ ਮਹੀਨੇ ਦੀ ਗੱਭਣ ਆਪਣੀ ਚੈੱਕ ਕਰਾਈ ਵੀ ਆ? ਠੀਕ ਠੀਕ ਆ।
ਹਾਂਜੀ, ਅਗਲਾ ਆਪਣੇ ਘਰੋਂ ਚੈੱਕ ਕਰਵਾ ਕੇ ਲੈ ਕੇ ਜਾਵੇ, ਦੁੱਧ ਮਿਣ ਕੇ ਲੈ ਕੇ ਜਾਵੇ ਸੱਤ ਕਿਲੋ।
ਤੇ ਅਗਲਾ ਚੈੱਕ ਕਰਵਾ ਕੇ ਲੈ ਜਾ। ਠੀਕ ਆ। ਤੇ ਰੇਟ ਭਰਾ ਪਹਿਲਾਂ ਹੀ ਦੱਸ ਦਿਓ।
ਰੇਟ ਵੀਰੇ ਇਹਦਾ ਛਿਆਲੀ ਹਜ਼ਾਰ ਰੁਪਈਆ।
ਬਸ ਕੱਚ ਕੇ ਜੀ ਰੇਟ?
ਹਾਂਜੀ, ਕੋਈ ਇਹਦੇ ਚ ਸੌਦੇਬਾਜ਼ੀ ਵਾਲਾ ਕੰਮ ਨਹੀਂਗਾ।
ਠੀਕ ਆ, ਠੀਕ ਆ। ਤੋਰ ਦੋ ਭਰਾ ਨੂੰ। ਲੋ ਭਰਾ, ਛਿਆਲੀ ਹਜ਼ਾਰ ਰੁਪਿਆ ਬਾਈ ਨੇ ਰੇਟ ਮੰਗਿਆ, ਠੀਕ ਹੈ ਨਾ। ਦੇਖ ਸਕਦੇ ਹੋ ਤੋਕੜ ਗੱਭਣ ਜਰਸੀ ਗਾਂ ਹੈ, ਠੀਕ ਹੈ ਨਾ। ਲਓ ਜੀ।
ਬਾਕੀ ਚਾਰ ਮਹੀਨੇ ਦੀ ਗੱਭਣਾ, ਦੋ ਢਾਈ ਮਹੀਨੇ ਦੁੱਧ ਹੋਰ ਪਿਆ ਜੂਗੀ।
ਹਾਂਜੀ, ਠੀਕ ਆ। ਸੂਆ ਬਾਈ ਕਿਵੇਂ ਅੱਜ?
ਸੂਆ ਪਹਿਲਾ ਬਾਈ ਜੀ, ਦੂਜੇ ਵਾਸਤੇ ਗੱਭਣ ਹੈਗੀ।
ਲੋ ਭਰਾ, ਦੂਜੇ ਵਾਸਤੇ ਬਾਈ ਕਹਿੰਦਾ ਗੱਭਣ, ਪਹਿਲਾ ਸੂਆ ਸੂਪੀ, ਠੀਕ ਹੈ ਨਾ। ਤੋਰ ਦੋ ਭਰਾ, ਲੰਮੀ ਤੋਰ ਦੋ। ਲੋ ਜੀ, ਪੂਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲੋ ਜੀ, ਲੋ ਜੀ, ਠੀਕ ਆ ਵੀਰੇ, ਲਿਆ ਮੋੜ ਲਿਆ। ਲੋ ਜੀ, ਫੇਸ ਕੁਆਲਿਟੀ।
ਨਹੀਂ ਬਾਈ,
ਲਿਓ ਲਿਓ ਲਿਓ, ਮੋੜ ਦੇ ਮੋੜ ਦੇ, ਡਰ ਨਾ ਜਾਵੇ ਬਸ ਗੱਡੀ ਤੇ।
ਰੇੜੇ ਤੋਂ ਡਰਦੀ,
ਹਾਂ, ਰੇੜੇ ਡਰਦੀ ਬੱਸ ਦੇ ਕਰਕੇ।
ਸੀਲ ਠੰਡੀ ਤਾਂ ਇੰਨੀ ਆ ਬਾਈ ਜੀ। ਲਓ
ਠੀਕ ਆ। ਲੋ ਭਰਾ, ਬਾਈ ਵੀਹ ਜੀ ਬਹਿ ਗਿਆ। ਠੀਕ ਆ ਜੀ। ਬੜਾ ਫੇਸ ਵੀ ਦਿਖਾ ਦੀ, ਇੱਥੇ ਖੜੀ ਰਹਿੰਦੇ ਸਕਦੇ ਆ ਜੀ।
ਹਾਂ ਬਾਈ ਜੀ, ਕੰਨ ਕੁੰਨ ਬਹੁਤ ਸੋ ਵਧੀਆ ਛੋਟਾ ਬੋਦੀ ਵਾਲੀ ਵੈੜ ਹੈਗੀ, ਪੂਰੀ ਬਰੀਡ ਚ ਹੈਗੀ।
ਠੀਕ ਹੈ, ਠੀਕ ਆ, ਠੀਕ ਆ।
ਚਲੋ
ਤੇ ਮੇਰਾ ਵੀਰ ਕੋਈ ਆ ਕੇ ਇਹ ਨਾ ਕਹੇ ਵੀ ਦਰਮਿਆਨੀ, ਆਪਾਂ ਪਹਿਲੇ ਹੀ ਦੱਸ ਦਿੰਦੇ ਆ ਵੀ ਦਰਮਿਆਨੀ ਹੈਗੀ ਹੈ, ਪੰਜਾਬ ਵਾਲੀ ਹੈ।
ਹਾਂਜੀ, ਨਹੀਂ ਆਪਣਾ ਵੀਰੇ ਜ਼ੂਮ ਨਹੀਂ ਕਰਦੇ ਵੀਡੀਓ 'ਚ, ਆਪਣੀ ਸੈਂਪਲ ਵੀਡੀਓ ਜਾਇਜ਼ ਹੈਗੀ ਆ, ਤੇਰੇ ਕੋਲ ਮੁੜਦਾ ਨਹੀਂ ਜਿਹੜਾ ਕਰਾ ਵੀਡੀਓ ਦੇਖ ਕੇ ਆ ਗਿਆ ਜਿਹਦੇ ਫਿੱਟ ਆ ਗਈ।
ਹਾਂ ਜੀ, ਹਾਂਜੀ। ਮੁੜ ਕੇ ਅਗਲਾ ਆ ਕੇ ਕਹਿ ਦਿੰਦਾ ਬਾਈ ਇਹ ਛੋਟੀ ਹੈਗੀ, ਇਹ ਵੱਡੀ ਹੈਗੀ, ਉਹ ਪਹਿਲਾਂ ਹੀ ਦੇਖ ਕੇ ਅਗਲਾ।
ਪਰ ਹਾਂ ਹਾਂ ਜੱਜਮੈਂਟ ਕਰ ਲੈਂਦਾ ਬਾਕੀ। ਚਲੋ ਤੋਰ ਲੈ, ਚਲੋ ਵਾਪਸ।
ਹਾਂ, ਬਾਕੀ ਸਿਰੇ ਚਾਰ ਦੰਦ ਬੱਸੀ ਹੈ।
ਠੀਕ ਆ ਠੀਕ ਆ ਵੀਰੇ, ਦੇਖ ਰਹੇ ਸਕ ਨੱਖੀ ਸਨੱਖ ਪੁਣਾ ਬਹੁਤ ਆ, ਛੋਟੇ ਕੰਨ ਆ।
ਹਾਂ
ਠੀਕ ਹੈ ਜੀ, ਤੋਕੜ ਗੱਭਣ ਗਾਏ। ਠੀਕ ਹੈ ਨਾ, ਚਾਹੇ ਬਾਈ ਕਹਿੰਦਾ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਤੁਹਾਡੇ ਸਾਹਮਣੇ ਆਪਣਾ ਕੋਈ ਜ਼ੂਮ ਨਹੀਂ ਕੀਤਾ, ਸੈਂਪਲ ਵੀਡੀਓ ਆ। ਠੀਕ ਹੈ ਜੀ, ਲਓ ਜੀ, ਗੱਲ ਸਹੀ ਆ ਬਈ, ਮੁੜ ਕੇ ਦੱਸਣ ਦਾ ਹੱਕ ਬਣਦਾ ਅਗਲੇ ਹਨਾ।
ਹਾਂ ਬਾਈ ਜੀ, ਮੁੜ ਕੇ ਅਗਲਾ ਆ ਕੇ ਕਹਿੰਦਾ ਬਾਈ ਇਹ ਛੋਟੀ ਹੈ, ਇਹ ਤਾਂ ਐ ਸੀ, ਤੁਸੀਂ ਪਹਿਲਾਂ ਨਹੀਂ ਦੱਸਿਆ।
ਠੀਕ ਹੈ ਜੀ। ਨਹੀਂ ਵੀਰੇ, ਆਪਣੀ ਸੈਂਪਲ ਵੀਡੀਓ ਆਪਾਂ ਜ਼ੂਮ ਨਹੀਂ ਕਰਦੇ ਵੀਡੀਓ 'ਚ। ਆਪਣੀ ਵੀਡੀਓ ਜਿੱਥੇ ਵੀ ਤੂੰ ਮੱਝ ਗਾਂ ਦੇਖੇਗਾ ਤਾਂ ਹੀ ਮਿਲੂ ਤੈਨੂੰ। ਹਾਂਜੀ ਬਈ, ਦੂਜੀ ਦੱਸੋ ਜਾਣਕਾਰੀ।
ਇਹ ਬਾਈ ਜੀ ਡੇਢ ਕੁ ਮਹੀਨਾ ਹੋ ਗਿਆ ਇਹਨੂੰ ਸੂਈ ਨੂੰ,
ਹਾਂਜੀ,
ਤੇ ਬੱਚਾ ਇਹਦਾ ਅੱਜ ਹੀ ਮਰਿਆ।
ਓਕੇ, ਆਪਣੇ ਕੋਲ ਵੀਡੀਓ ਹੈਗੀ ਬਈ?
ਹਾਂਜੀ ਹਾਂਜੀ, ਵੀਡੀਓ ਹੈਗੀ ਆ।
ਠੀਕ ਆ ਠੀਕ ਆ
ਬਾਰਾਂ ਕਿਲੋ ਦੁੱਧ ਆ ਇਹਦੇ ਥੱਲੇ, ਸੀਲ ਠੰਡੀ ਇਹ ਵੀ ਕਰਮ ਵਾਲੀ ਇੰਨੀ ਆ। ਲਓ
ਠੀਕ ਆ
ਹੈ, ਲਓ
ਠੀਕ ਆ, ਲੋ ਭਰਾ ਜਿਵੇਂ ਮਰਜ਼ੀ ਵਜੋ। ਠੀਕ ਹੈ, ਲਿਓ।
ਥੋੜਾ ਜਿਹਾ ਬਹਿਣੀ ਵਾਲਾ ਥਣ ਛੋਟਾ ਦਿਖਾਉਂਦੀ ਹੈਗੀ, ਦੁੱਧ ਦੀ ਕੋਈ ਕਮੀ ਪੇਸ਼ੀ ਨਹੀਂ ਇਹਦੇ ਵਿੱਚ।
ਹਾਂਜੀ, ਠੀਕ ਆ, ਓਕੇ ਓਕੇ, ਠੀਕ ਆ, ਦੱਸਣ ਦਾ ਪਹਿਲਾਂ ਫਰਜ਼ ਬਣਦਾ ਹਨਾ।
ਹਾਂਜੀ ਹਾਂਜੀ,
ਠੀਕ ਆ, ਲਿਓ ਭਰਾ ਰੇਟ ਵੀ ਦੱਸ ਦਿਓ ਪਹਿਲੀ ਜਾਇਜ਼ ਇਹਦਾ।
ਬਾਕੀ ਪਲੀ ਪੁਲੀ ਬਹੁਤ ਹੈਗੀ ਵਹਿੜ, ਦੂਜਾ ਸੂਆ ਸੂਈ ਹੋਈ ਹੈਗੀ।
ਠੀਕ ਆ ਠੀਕ ਆ, ਦੂਜਾ ਸੂਆ ਸੂਈ ਵੀ ਆ। ਬੱਚਾ ਕੀ ਸੀ ਇਹਦਾ?
ਬੱਚਾ ਸੀਗਾ ਬੱਸਾ ਬਾਈ ਜੀ ਮਗਰੇ ਦੇ, ਅੱਜ ਹੀ ਐਕਸਪਾਇਰ ਹੋਇਆ।
ਠੀਕ ਆ, ਆਪਣੇ ਕੋਲ ਵੀਡੀਓ ਹੈਗੀ ਆ, ਦਿਖਾ ਭੇਜ ਸਕਦੇ।
ਹਾਂ, ਉਹਦੀ ਵੀਡੀਓ ਆਪਣੇ ਕੋਲੇ ਪਈ ਹੈਗੀ।
ਤੇ ਰੇਟ ਬਈ ਖਿੱਚ ਕੇ ਦੱਸ ਦੇ।
ਰੇਟ ਬਾਈ ਜੀ ਇਹਦਾ ਚਾਲੀ ਹਜ਼ਾਰ ਰੁਪਈਆ ਕਰਦੇ ਆ।
ਚਾਲੀ ਹਜ਼ਾਰ। ਤੋਰ ਦੋ ਫਿਰ ਇਹਨੂੰ ਵੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ।
ਹਾਂਜੀ
ਤੇ ਬਾਰਾਂ ਲੀਟਰ ਬਾਈ ਕਹਿੰਦਾ, ਚਾਹੇ ਦੋ ਡੰਗ ਚੋਲੇ ਬਾਈ।
ਹਾਂ ਬਾਈ ਜੀ, ਚੋ ਕੇ ਲੈ ਕੇ ਜਾਵੇ ਆਪਣੇ ਘਰੋਂ ਬਾਰਾਂ ਲੀਟਰ ਅਗਲਾ।
ਠੀਕ ਹੈ ਜੀ, ਠੀਕ ਆ, ਲਓ ਭਰਾ ਚੈੱਕ ਕਰ ਸਕਦੇ ਹੋ।
ਬਾਕੀ ਆਪਣੇ ਘਰ ਦੀ ਗਾਰੰਟੀ ਹੈਗੀ, ਜਦੋਂ ਗੇਟੋਂ ਬਾਹਰ ਹੋਊਗੀ।
ਹਾਂਜੀ, ਠੀਕ ਆ,
ਸਾਸ ਵਾਲੀ ਚੀਜ਼ ਹੈ ਬਾਈ, ਇਹਦਾ ਕੀ।
ਹਾਂ ਕਈ ਵਾਰ ਰੌਲੇ ਪੈ ਜਾਂਦੇ ਬਾਈ ਹਨਾ।
ਹਾਂ,
ਹਾਂ ਇਹ ਵੀ ਗੱਲ ਤੇਰੀ ਸਹੀ ਆ। ਲੋ ਭਰਾ ਗੱਲ ਚੈੱਕ ਕਰ ਸਕਦੇ ਬਾਈ ਕਹਿੰਦਾ ਦੋ ਡੰਗ ਚੋ, ਤਿੰਨ ਡੰਗ ਚੋ। ਠੀਕ ਹੈ ਨਾ। ਲਓ ਜੀ, ਕੱਦ ਵੱਟ ਮੋੜ ਲਓ ਜੀ, ਛੋਟਾ ਕੰਨ ਆ। ਤੇ ਲਓ ਜੀ, ਠੀਕ ਆ, ਬੋਦੀ ਵਾਲੀ ਵੀ ਹਾਂ ਕੁਆਲਿਟੀ ਵਾਲੀ ਆ।
ਬੋਦੀ ਵਾਲੀ ਵਹਿੜ ਆ ਬਾਈ। ਹਾਂ, ਆਜ਼ਾਦ ਬਰੀਡ ਦੇਖੋ ਪੂਰੀ ਫੁੱਲ ਲੱਗੀ।
ਹਾਂ ਬਾਕੀ ਸੇਵਾ ਦੇ ਸਿਰ ਤੇ ਦੁੱਧ ਹਨਾ।
ਹਾਂ ਬਾਈ ਜੀ, ਆਪਣੇ ਘਰੇ ਅੱਜ ਬਾਰਾਂ ਲੀਟਰ ਹੈਗਾ, ਗਾਹਾਂ ਅਗਲੇ ਦੀ ਸੇਵਾ ਦਾ, ਆਪਣੇ ਘਰੋਂ ਚੋ ਕੇ ਲੈ ਕੇ ਜਾਵੇ।
ਲਓ ਜੀ, ਠੀਕ ਆ ਠੀਕ ਆ ਜੀ, ਠੀਕ ਆ ਜੀ। ਲਓ ਭਰਾ ਇਹਦਾ ਕੱਦ ਬੈੱਡ ਥੋੜਾ ਜਿਹਾ ਵੱਡਾ ਉਹਦੇ ਨਾਲੋਂ, ਤੇ ਦੇਖ ਹੀ ਰਿਹਾ ਨੂੰ ਬਾਕੀ ਹਨਾ। ਤੇ ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਰਾਈ ਆ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਠਿੰਡਾ। ਤੇ ਠੀਕ ਹੈ ਜੀ, ਹਾਂ ਵੀਡੀਓ ਦੇਖਣ ਲਈ ਤਹਿ ਦਿਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.